ਸਟਾਲਵਾਰਟਸ ਵਰਲਡ ਸਕੂਲ ਵਿਖੇ “ਪ੍ਰਿਜ਼ਮ 0.7” ਨਾਮਕ ਥੌਟ ਐਗਜ਼ੀਬਿਸ਼ਨ ਦਾ ਆਯੋਜਨ ਕੀਤਾ ਗਿਆ। ਮੁੱਖ ਮਹਿਮਾਨ ਵਜੋਂ ਅੰਮ੍ਰਿਤਸਰ ਦੇ ਡਿਸਟ੍ਰਿਕਟ ਐਜੂਕੇਸ਼ਨਲ ਅਫਸਰ ਕਵਲਜੀਤ ਸਿੰਘ ਅਤੇ ਗੈਸਟ ਆਫ ਆਨਰ ਆਸ਼ੂ ਵਿਸ਼ਾਲ, ਸਪੋਰਟਸ ਕੋਆਰਡੀਨੇਟਰ ਮੌਜੂਦ ਸਨ। ਵਿਦਿਆਰਥੀਆਂ ਨੇ ਘਰੇਲੂ ਕੂੜੇ ਕਰਕਟ ਅਤੇ ਕੁਦਰਤੀ ਵਸਤੂਆਂ ਦੀ ਵਰਤੋਂ ਕਰਕੇ ਪ੍ਰਦਰਸ਼ਨੀ ਲਈ ਨਵੀਨਤਮ ਅਤੇ ਵਾਤਾਵਰਣ ਅਨੁਕੂਲ ਮਾਡਲ ਤਿਆਰ ਕੀਤੇ। ਸਕੂਲ ਪ੍ਰਿੰਸੀਪਲ ਸ਼੍ਰੀਮਤੀ ਮਨੀਸ਼ਾ ਧਾਨੁਕਾ ਨੇ ਕਿਹਾ ਕਿ ਬੱਚੇ ਸਿਰਫ ਅਕੈਡਮਿਕ ਸਫਲਤਾ ਵੱਲ ਹੀ ਨਹੀਂ, ਸਗੋਂ ਇੱਕ ਬਿਹਤਰ ਤੇ ਟਿਕਾਊ ਭਵਿੱਖ ਵੱਲ ਵੀ ਜ਼ਿੰਮੇਵਾਰ ਕਦਮ ਚੁੱਕ ਰਹੇ ਹਨ।
ਤਰ੍ਹਾਂ ਕਿ ਇੱਥੇ ਅੱਜ ਫਿਊਚਰ ਵਾਸਤੇ, ਸਸਟੇਨੇਬਿਲਿਟੀ ਵਾਸਤੇ ਬੱਚਿਆਂ ਕੋਲੋਂ ਪ੍ਰੋਜੈਕਟਸ ਬਣਾਏ ਗਏ ਨੇ। ਬਹੁਤ ਅੱਛੇ ਪ੍ਰੋਜੈਕਟਸ ਨੇ। ਸਾਨੂੰ ਸਾਰਿਆਂ ਨੂੰ ਆਣ ਕੇ ਇਹ ਦੇਖਣਾ ਚਾਹੀਦਾ ਕਿ ਜਿਹੜੀ ਅਗਲੀ ਇਨੋਵੇਸ਼ਨ ਹੈ ਐਨਵਾਇਰਮੈਂਟ ਤੋਂ ਜਾਂ ਨਵੀਆਂ ਟੈਕਨੀਕਸ ਜਿਹੜੀਆਂ ਆ ਰਹੀਆਂ ਕਿ ਵੇਸਟ ਦਾ ਯੂਜ਼ ਕਿਸ ਤਰ੍ਹਾਂ ਕਰਨਾ। ਬੱਚਿਆਂ ਨੇ ਪ੍ਰੈਕਟੀਕਲੀ ਸਾਰਾ ਅੱਛਾ ਇਨੋਵੇਟ ਕਰਕੇ ਦਿਖਾਇਆ ਔਰ ਫਿਊਚਰ ਜਿਹੜਾ, ਜੇਕਰ ਬੱਚੇ ਇਹ ਚੀਜ਼ਾਂ ਸਕੂਲ ਦੇ ਵਿੱਚ ਸਿੱਖ ਲੈਣਗੇ ਤਾਂ ਉਹ ਇੱਕ ਅੱਛੇ ਸਿਟੀਜ਼ਨ ਵੀ ਬਣਨਗੇ, ਆਪਣੇ ਸ਼ਹਿਰ ਦਾ ਵਿਕਾਸ ਵੀ ਹੋਏਗਾ, ਦੇਸ਼ ਦਾ ਵਿਕਾਸ ਵੀ ਹੋਏਗਾ। ਪੜ੍ਹਾਈ ਦੇ ਨਾਲ ਨਾਲ ਜੋ ਪ੍ਰਿੰਸੀਪਲ ਮੈਮ ਵੱਲੋਂ, ਸਕੂਲ ਵੱਲੋਂ, ਸਟਾਲਵਰਟ ਵੱਲੋਂ ਇਹ ਐਫਰਟ ਕੀਤੀ ਗਈ ਹੈ, ਇਹ ਸ਼ਲਾਘਾਯੋਗ ਹੈ।
ये एक इवेंट, प्रिज्म मैं इवेंट नहीं कहूँगी क्योंकि ये कोलैबोरेटिव एफर्ट होता है जो हम हर साल करते हैं। इस बार का थीम है सस्टेनेबिलिटी, कैनवस ऑफ चेंज। जैसे कैनवस पे अलग अलग रंग बिखेरे जाते हैं, इसमें सबकी एफर्ट्स का रंग है, सबकी सोच का रंग इकट्ठा बिखेरा गया है। और इसमें बच्चों का जो सस्टेनेबिलिटी है, ये एक मुद्दा सिर्फ साइंटिस्ट और एजुकेशनिस्ट का नहीं रह गया है, ये मुद्दा आजकल की ज़रूरत है हर एक की, क्योंकि हम जो आज चीज़ें कंज्यूम कर रहे हैं, हम उधार ले रहे हैं अपने बच्चों से। तो ये इससे बड़ा प्लेटफॉर्म क्या होगा कि मेरे पास तो फ्यूचर ऑलरेडी पल रहा है, खेल रहा है, पढ़ रहा है।
This is my model of an eco-friendly house. It is used solar panels to produce electricity from sunlight. I have also added a solar light to save energy. This house is environment friendly house. This I have also added a solar light. This house is environment friendly house. A biogas plant is used to make sunlight from plants. Thank you.
I used old caps not thrown away to make a fish that loved to play with shiny scales and spin so bright. It swim in dreams both day and night.
ਸਾਡੀ Fastway team ਪਹੁੰਚੀ ਹੈ ਸਟਾਲਵਰਟ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਬੱਚਿਆਂ ਵੱਲੋਂ ਵੱਖਰਾ ਇੱਕ ਰੰਗ ਦਿੱਤਾ ਜਾ ਰਿਹਾ ਵੇਸਟ ਮਟੀਰੀਅਲ ਨੂੰ, ਵੱਖਰੀ ਕਲਾਕ੍ਰਿਤੀ ਕੀਤੀ ਜਾ ਰਹੀ ਹੈ। ਬੱਚੇ ਰੱਬ ਦਾ ਰੂਪ ਨੇ। ਅੱਜ ਸੋਨੇ ਤੇ ਸੁਹਾਗਾ ਜਿਹੜਾ ਸਟਾਲਵਰਟ ਸਕੂਲ ਦੇ ਵਿੱਚ ਬੱਚਿਆਂ ਵੱਲੋਂ ਜਿਹੜਾ ਪਰਫਾਰਮ ਕੀਤਾ ਗਿਆ, ਜੋ ਐਕਟੀਵਿਟੀ ਦਿਖਾਈ ਗਈ ਹੈ, ਸ਼ਲਾਘਾਯੋਗ ਹੈ। ਸਕੂਲ ਵੱਲੋਂ ਜੋ ਵੀ ਐਕਟੀਵਿਟੀ ਕੀਤੀਆਂ ਜਾਂਦੀਆਂ, ਬਹੁਤ ਹੀ ਸ਼ਲਾਘਾਯੋਗ ਨੇ। ਅੱਜ ਚੀਫ ਗੈਸਟ ਵੀ ਇੱਥੇ ਪਹੁੰਚੇ ਨੇ, ਸ਼ਲਾਘਾ ਕੀਤੀ ਹੈ ਸਕੂਲ ਦੀ। ਸੋ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਆਪਣਾ ਜਿਹੜਾ ਵੱਖਰਾ ਆਰਟ ਹੈ ਜਿਹੜਾ, ਉਹਦੇ ਵਿੱਚ ਵੀ ਨਿਖਾਰ ਲਿਆਉਣ ਦੀ ਲੋੜ ਹੈ ਤੇ ਪੇਰੈਂਟਸ ਨੂੰ ਸਮਝਣ ਦੀ ਲੋੜ ਹੈ। ਤੇ ਸੋ ਜੋ ਬੱਚਿਆਂ ਨੇ ਅੱਜ ਕੀਤਾ, ਬਹੁਤ ਹੀ ਸ਼ਲਾਘਾਯੋਗ ਜਿਹੜਾ ਕਦਮ ਹੈ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।